ਭੀਖ ਮੰਗ ਕੇ ਲੋਕ ਕੀ ਕੁਛ ਕਰਦੇ ਨੇ, ਕੀ ਕੁਛ ਖਰੀਦ ਸਕਦੇ ਨੇ, ਇਹ ਵੀਡੀਓ ਵੇਖ ਕੇ ਜਾਣ ਕੇ ਤੁਸੀਂ ਵੀ ਹੈਰਾਨ ਰਹਿ ਜਾਓਗੇ। ਜਦੋਂ ਵੀ ਅਕਸਰ ਭਿਖਾਰੀਆਂ ਦੀ ਪੁਣਛਾਣ ਕੀਤੀ ਜਾਂਦੀ ਹੈ, ਉਹਨਾਂ ਦੇ ਬਾਰੇ ਜਾਣਨਾ ਚਾਹਿਆ ਜਦੋਂ ਵੀ ਕਿਸੇ ਪੱਤਰਕਾਰ ਵੀਰ ਨੇ, ਖਾਸ ਕਰਕੇ ਜਿਵੇਂ ਕੁਲਵਿੰਦਰ ਸਿੰਘ ਹੋਰੀ ਇਹ ਕੰਮ ਕਰ ਰਹੇ ਨੇ, ਤਾਂ ਕਈ ਲੋਕ ਜਿਹੜੇ ਨੇ ਉਹਨਾਂ ਨੂੰ ਬੇਸ਼ੱਕ ਚੰਗੇ ਇਨਸਾਨ ਨੂੰ ਹਮਦਰਦੀ ਆ ਜਾਂਦੀ ਹੈ ਕਿ ਜੋ ਮਜਬੂਰੀ ਬਸ ਕੋਈ ਭੀਖ ਮੰਗ ਰਿਹਾ ਤਾਂ ਉਸ ਦਾ ਮਜ਼ਾਕ ਨਹੀਂ ਉਡਾਉਣਾ ਚਾਹੀਦਾ, ਪਰ ਜੋ ਲੋਕ ਕਾਫੀ ਵੱਡੇ ਪੱਧਰ ਤੇ ਇਹ ਕੰਮ ਕਰਦੇ ਨੇ ਤੇ ਪੂਰੀ ਯੋਜਨਾਬੱਧ ਢੰਗ ਨਾਲ ਕਰਦੇ ਨੇ, ਖਾਸ ਕਰਕੇ ਗੁਰਧਾਮਾਂ ਦੇ ਨੇੜੇ ਤੇੜੇ, ਜ਼ਿਆਦਾਤਰ ਗੁਰੂ ਘਰਾਂ ਦੇ ਨੇੜੇ ਤੇ ਇਸ ਤੋਂ ਇਲਾਵਾ ਮੰਦਰਾਂ ਦੇ ਨੇੜੇ ਤੇੜੇ ਵੀ ਇਹ ਲੋਕ ਵੇਖੇ ਜਾ ਸਕਦੇ ਨੇ। ਖੈਰ, ਆਪਾਂ ਗੱਲ ਕਰ ਰਹੇ ਹਾਂ ਇਹ ਮਾਤਾ ਜਿਹੜੀ ਕਿ ਵੀਡੀਓ ਦੇ ਵਿੱਚ ਤੁਸੀਂ ਵੇਖ ਰਹੇ ਹੋ, ਇਹ ਪਹਿਲਾਂ ਪੁੱਛਣ ਤੇ ਆਪਣਾ ਨਾਮ ਜੀਤੋ ਦੱਸਦੇ ਨੇ ਤੇ ਬਾਅਦ ਦੇ ਵਿੱਚ ਮਹਿੰਦਰ ਕੌਰ ਦੱਸਦੇ ਨੇ ਜਦੋਂ ਚੰਗੀ ਪੁਣਛਾਣ ਕੀਤੀ ਜਾਂਦੀ ਹੈ। ਤੇ ਜੋ ਕੁਝ ਇਹਨਾਂ ਨੇ ਖਰੀਦਿਆ ਉਹ ਵੀ ਤੁਸੀਂ ਆਪ ਹੀ ਸੁਣ ਲਵੋ।
ਇਹ ਬੀਬੀ ਹੈ
ਐ ਨਹੀਂ ਹਟਣਾ, ਇਹ ਬਹੁਤ ਮਜਬੂਰੀ ਹੈ।
ਤੈਂ ਜਾਣਾ ਨਹੀਂ? ਚੱਲ ਤੈਨੂੰ ਪੁਲਿਸ ਕੋਲ ਭੇਜ ਦਈਏ ਫਿਰ। ਤੈਂ ਜਾਣਾ ਨਹੀਂ ਘਰੇ? ਤੂੰ ਫੇਰ ਉਰੇ ਬੈਠ ਗਈ।
ਆ ਜਾਂਦੀ ਹੈ।
ਚੱਲ ਤੈਨੂੰ ਪੁਲਿਸ ਕੋਲ ਭੇਜ ਦਈਏ ਫਿਰ। ਭੇਜ ਦਈਏ ਥਾਣੇ ਤੈਨੂੰ, ਜੇਲ੍ਹ ਭੇਜ ਦਈਏ ਜੇਲ੍ਹ ਕਾ ਆਸ਼ਰਮ ਜਾਣਾ?
भैया जेल पता है तो जेल अब खातर रहे।
ਆਸ਼ਰਮ ਜਾਣਾ ਕਾ ਜੇਲ੍ਹ ਜਾਣਾ, ਦੱਸ ਕਿੱਥੇ ਜਾਣਾ?
अब हम तो ऊपर जाए।
ਪੁਲਿਸ ਬੁਲਾ ਲਵਾਂ ਫਿਰ?
बेटा।
ਪੁਲਿਸ ਬੁਲਾਵਾਂ?
कोई नहीं खाओ गो तो कोई नहीं।
ਖੜੀ ਹੋ ਜਾ। ਤੈਨੂੰ ਮੈਂ ਆਪਣੀ ਮਾਤਾ ਦੇ ਤੌਰ ਤੇ ਤੇਰੀ ਤਲਾਸ਼ੀ ਲੈਣ ਲੱਗਿਆ ਆ। ਪੈਸੇ ਕੱਢ ਦੇ, ਕਿੱਥੇ ਲੁਕੋਏ ਹੋਏ ਆ? ਕੱਢ ਪੈਸੇ ਬਾਹਰ ਕੱਢ। ਮੈਂ ਬੀਬੀ ਨੂੰ ਬੁਲਾਉਣਾ ਫਿਰ ਕਿਸੇ ਨੂੰ, ਮੈਂ ਬੀਬੀ ਨੂੰ ਬੁਲਾਉਣਾ ਫਿਰ ਕਿਸੇ ਨੂੰ, ਉਹ ਤਲਾਸ਼ੀ ਲਊ ਤੇਰੀ, ਆਪਣੇ ਆਪ ਕੱਢ ਲਾ। ਬੀਬੀ ਇੱਕ ਮਿੰਟ ਸੇਵਾ ਕਰਿਓ ਜੀ, ਇਹਦੀ ਤਲਾਸ਼ੀ ਲਿਓ ਚੰਗੀ ਤਰ੍ਹਾਂ। ਇਹ ਔਰਤ ਅਸੀਂ ਲੈ ਨਹੀਂ ਸਕਦੇ। ਦੇਖੋ, ਕੱਢ ਲਓ ਜੀ, ਕੱਢ ਕੱਢ ਬਸ, ਕੱਢ ਕੇ ਮੈਨੂੰ ਫੜਾ ਦਿਓ ਇਹਦਾ ਖਿੱਚ ਕੇ।
ਦੇਖ ਤਾਂ ਲੈਣ ਦੇ ਤੂੰ।
ਕੱਢ ਦੇ, ਕੱਢ ਦੇ, ਕੱਢ ਦੇ।
ਕੋਈ ਤਾਂ ਬਾਹਰ ਰੱਖੇ।
ਆ ਬਸ ਤੇਰਾ ਆਹੀ ਕਰਨਾ ਅੱਜ ਤੇਰਾ ਹੱਲ। ਤੈਨੂੰ ਤੇ ਤੋਂ ਜਾ ਨਹੀਂ ਨਾ ਹੋਇਆ, ਇਹ ਪਰਮਾਤਮਾ ਨੇ ਹੀ ਰੋਕਿਆ ਤੈਨੂੰ, ਨਹੀਂ ਚਲੀ ਜਾਂਦੀ ਜੇ ਤੇਰੀ ਚੰਗੀ ਸਹਿਤ ਹੁੰਦੀ। ਕਿਵੇਂ ਫਸਾਈ ਬੈਠੀ ਆ ਬੇਬੇ ਤੂੰ? ਆ ਆ ਖੜ ਜਾ, ਖੜ ਜਾ। ਨਹੀਂ ਨਹੀਂ, ਰੁਕ, ਉਹ ਰੁਕ ਜਾ, ਲੱਗੇ ਨਾ ਤੇਰੇ। ਆ ਛੱਡ ਦੇ, ਛੱਡ ਦੇ। ਆ ਦੇਖਿਓ ਜੀ, ਹੋਰ ਕੀ ਕੀ ਕੁਛ ਗਲਤ ਚੀਜ਼ ਤਾਂ ਨਹੀਂ। ਵਾਹ ਜੀ ਵਾਹ, ਵਾਹ ਜੀ ਵਾਹ, ਖਜ਼ਾਨੇ। ਕ- ਓਏ ਬੇਬੇ, ਧੱਕਾ ਨਾ ਕਰ, ਦੇਖਣ ਦੇ ਤਲਾਸ਼ੀ ਉਹਨਾਂ ਨੂੰ। ਆਹ ਦੇਖ ਲਓ, ਇਹ ਪਰਮਾਤਮਾ ਨੇ ਹੀ ਰੋਕ ਲਿਆ ਇਹਨੂੰ, ਨਹੀਂ ਚਲੀ ਜਾਂਦੀ, ਚਲੀ ਜਾਂਦੀ।
ਤੁਮਨੇ ਵੀ ਦੇਖਣਾ, ਮੈਂ ਦੱਸਿਆ ਜਾਂ ਬੈਠੀ ਹੈ।
ਨਹੀਂ ਜੇ ਚਲੀ ਜਾਂਦੀ।
ਆ ਜਾਣਗੇ ਜੀ।
ਇਹ ਉਹਨਾਂ ਨੇ ਰੋਕਿਆ, ਉਹਨਾਂ ਨੇ ਰੋਕਿਆ ਇਹਨੂੰ।
ਉਹਨਾਂ ਬੜੇ ਕੰਮ ਕਰਦੇ।
ਕੱਟ ਕੱਟ ਕੱਢੋ ਜੀ, ਕੱਢੋ, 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 ਕੱਢ- ਕੱਢੋ, ਕੱਢੋ ਜੋ ਵੀ ਹੈਗਾ। ਮਾਤਾ ਕੱਢ ਲੈ। ਆਹ ਦੇਖ ਲਓ ਜੀ, ਆਪਣੇ ਧਾਰਮਿਕ ਸਥਾਨਾਂ ਤੇ ਕੀ ਲੈ ਕੇ ਫਿਰਦੇ ਨੇ ਇਹ। ਇਹ ਹੈਗੀ ਆ ਮਰਿਆਦਾ ਅੰਦਰ ਚੀਜ਼ ਲਿਜਾਣ ਦੀ ਹੈ?
ਕਾ ਪਤਾ
ਤੇਰੇ ਖੱਟ, ਤੂੰ ਕੱਢ ਬਾਹਰ ਕੱਢ,
ले भैया ले जा।
ਕੱਢ ਲੈ ਸਾਰਾ, ਕੱਢ ਲੈ, ਕੱਢ ਲੈ, ਕੱਢ ਲੈ, ਚਲਾ ਲੈ ਚਲਾ।
ਯਾਰ ਸੰਗਤਾਂ ਤਾਂ
ਆ ਆ ਦੇਖ ਲਓ ਜੀ, ਆ ਦੇਖੋ, ਆ ਚੀਜ਼ਾਂ ਤੁਹਾਡੇ ਧਾਰਮਿਕ ਸਥਾਨਾਂ ਤੇ ਲੈ ਕੇ ਜਾਂਦੇ ਜਿਹੜੇ ਆ, ਇਹ ਅੰਦਰ ਲੈ ਕੇ ਜਾਂਦੀਆਂ ਨੇ ਇਹ ਇੱਕ ਨੇ।
ਆਜੇ ਬੀੜੀਆਂ ਵੀ ਜਾਂਦੀ ਜਾਂਦੀ ਹੈ।
ਆਪਾਂ ਹੱਥ ਵੀ ਧੋਨੇ ਆ ਵੀ ਕਿਤੇ ਗੰਦੇ ਨਾ ਹੋਣ, ਵੀ ਆਪਣੇ ਸੁੱਚੇ ਹੱਥ ਹੋ ਜਾਣ। ਇਹ ਆ ਚੀਜ਼ਾਂ ਅੰਦਰ ਲੈ ਕੇ ਫਿਰਦੀਆਂ ਨੇ। ਆਪਾਂ ਝੂਠੇ ਹੱਥ ਜਾਣ ਤੋਂ ਵੀ ਪਾਪ ਮੰਨਦੇ ਆ।
ਇਹਨੂੰ ਕਿਹਾ
ਆ ਆ ਕੀ ਚੀਜ਼ ਆ? ਤੇਰੇ ਲਬਾਵਾਂ ਹੁਣ ਬੀਬੀ ਤੋਂ ਡਾਂਗ ਫਰਾਵਾਂ ਡਾਂਗ ਤੇਰੇ।
ਮੈਂ ਤਾਂ ਹੁਣ ਘੁਮਾ ਦੇਣਾ ਹੱਥ, ਮੈਂ ਢੇਰ ਵੀ ਨਹੀਂ ਲਾਣੀ।
ਕੋਈ ਚੀਜ਼ ਹੈਗੀ ਇਹਦੇ ਅੰਦਰ ਪਵਾਓ ਸੇਵਾ ਦੀ,
ले जा बेटा।
ਕੋਈ ਲਿਫਾਫਾ ਲਫੂਫਾ ਹੈਗਾ ਕੋਈ?
ਉਹ ਮੈਂ
ਇਹ ਗੋਲਕ ਕਿੱਥੇ ਲੱਗੀ ਵੀ ਹੈ ਜੀ? ਕੋਈ ਲੰਗਰ ਜਾਂ ਕੋਈ ਅੰਦਰ ਅੰਦਰ ਜਾ ਕੇ ਆ?
ले जा बेटा, कहीं लगे याद कोई ना हो ना कहीं खाना पकवे
ਹੁਣ ਅਸੀਂ ਰੋਜ਼ ਜਦੋਂ ਤੂੰ ਇਕੱਠੇ ਕਰਿਆ ਕਰੇਂਗੀ, ਰੋਜ਼ ਏਦਾਂ ਹੀ ਤੇਰੇ ਤੋਂ ਖੋਇਆ ਕਰਾਂਗੇ। ਤੂੰ ਮੰਗ, ਜੇ ਤੁਸੀਂ ਬੇਸ਼ਰਮ ਹੋ, ਅਸੀਂ ਤੁਹਾਡੇ ਤੋਂ ਵੱਡੇ ਬੇਸ਼ਰਮ ਆ। ਹੁਣ
तो बेटा मैं रोटी।
ਤੂੰ ਮੰਗ, ਤੂੰ ਇਕੱਠੇ ਕਰਿਆ ਕਰ, ਅਸੀਂ ਤੇਰੇ ਤੋਂ ਖੋ ਕੇ ਅੰਦਰ ਗੋਲਕ ਚ ਪਵਾਇਆ ਕਰਾਂਗੇ।
ਤੁਸੀਂ ਬਹੁਤ ਵਧੀਆ ਕੰਮ ਕਰਦੇ ਹੋ ਜੀ, ਸਾਡਾ ਤੁਹਾਡਾ ਚੈਨਲ ਸਬਸਕ੍ਰਾਈਬ ਕਰਿਆ ਹੋਇਆ ਜੀ ਮੈਂ।
ਧੰਨਵਾਦ ਜੀ, ਧੰਨਵਾਦ ਜੀ, ਧੰਨਵਾਦ। ਇਹ ਹੁਣ ਇਕੱਠੇ ਕਰਿਆ ਕਰੂਗੀ, ਆਪਾਂ ਇਹ ਤੋਂ ਖੋ ਕੇ ਅੰਦਰ ਪਵਾ ਦਿਆ ਕਰਨੇ ਆ। ਇਹਨੂੰ ਰੋਕਣਾ ਨਹੀਂ, ਮੰਗਣ ਦੋ ਇਹਨੂੰ। ਜਿਆਦਾ ਇਕੱਠੇ ਕਰ ਲਿਆ ਕਰੂਗੀ, ਫੜ ਕੇ ਤੋਂ ਅੰਦਰ ਪਵਾ ਦਿਆ ਕਰਨੇ ਆ ਬਸ। ਇਹਦੀ ਸੇਵਾ ਹੀ ਆ ਇਕੱਠੇ ਕਰਨ ਦੀ। ਚੱਲ ਆ ਜਾ, ਅੰਦਰ ਪਾ ਕੇ ਆਈਏ, ਆ ਜਾ।
ਚਲੋ ਜੀ ਚਲੋ ਅੰਦਰ ਲੈ ਕੇ ਚਲੋ।
ਚਲੋ ਅੰਦਰ ਗੋਲਕ ਚ ਪਾ ਦਈਏ ਇਹਨੂੰ ਤਾਂ ਕਾਹਨੂੰ, ਇਹਦੇ ਤਾਂ ਪਹਿਲੇ
ਮੱਥਾ ਵੀ ਨਹੀਂ ਟੇਕਿਆ ਹੋਣਾ ਇਹਨੇ ਤਾਂ ਕਦੇ ਵੀ ਅੰਦਰ ਹੈ ਕੀ, ਇਹਨੂੰ ਇਹ ਵੀ ਨਹੀਂ ਪਤਾ ਹੋਣਾ।
ਸਹੀ ਆ
ਹਾਂ।
ਬੀਬੀ ਆ ਤੋ ਬੀੜੀਆਂ ਵੀ ਪੀ ਰਹੀ ਹੈ, ਦੇਖੋ।
ਅੱਛਾ।
ਆਹ ਦੇਖੋ ਬੀੜੀਆਂ।
ਆਹ ਦੇਖੋ ਬੀੜੀਆਂ ਸੇਟਾਂ ਅੰਦਰ ਲੈ ਕੇ ਸਾਰੇ ਕਿਤੇ ਘੁੰਮਦੀਆਂ ਨੇ।
ਇਹ ਕਿਉਂ ਆ ਕਿਉਂ ਪੀਂਦੇ ਹੋ ਤੁਸੀਂ ਫਿਰ?
ਫਿਰ ਮੈਂ ਪਾਨ ਵੀ ਨਹੀਂ ਚੱਕੀ ਫਿਰ ਰਿਹਾ ਮੈਂ।
ਇਹ ਕੌਣ ਪੀਂਦਾ? ਇਹ ਕਿਸ ਕੀ ਆ?
ਕੌਣ ਪੀਂਦਾ?
ਇਹ
ਆਹ ਗੁਰਦੁਆਰੇ ਕੇ ਸਾਹਮਣੇ ਬੈਠੇ ਹੋ ਆਪ।
ਹੈ ਕਿਹਦੀ ਆ ਇਹ?
लड़का एक लड़का आता ही हो तो बारह में पकड़ाई।
ਉਹ ਲੜਕਾ ਤੈਨੂੰ ਫੜਾ ਕੇ ਗਿਆ ਵੀ ਸੰਭਾਲ ਕੇ ਰੱਖ ਲਈ ਨਾ, ਬਾਹਲੀ ਚੁਸਤ ਬਣਦੀ ਆ ਇੱਥੋਂ।
ਐ ਫਿਰ ਐਸੇ ਪਕੜ ਕੇ ਰੱਖਤੇ ਹੈ ਇਸਕੋ।
ਮੈਂ ਬੀਬੀ ਹੁਣ ਤੂੰ ਸਾਡੀ ਕੁਛ ਨਹੀਂ ਲੱਗਦੀ, ਹੁਣ ਤੇਰੇ ਤੇ ਸਾਨੂੰ ਗੁੱਸਾ ਪੂਰਾ, ਜਿਹੜੀ ਤੂੰ ਆਹ ਚੀਜ਼ ਉਰੇ ਲਈ ਫਿਰਦੀ ਆ। ਆਪਣਾ ਉਰੇ ਤੁਰ ਜਾ ਕਿਤੇ ਹੋਰ, ਤੈਨੂੰ ਨਹੀਂ ਪੁਲਿਸ ਬੁਲਾ ਲੈਣੀ ਆ।
ਇਹ ਗਲਤ ਗੱਲ ਹੈ ਉਹ।
ਮੈਂ ਜਾਂ ਭੱਜ ਇੱਥੋਂ, ਅੱਜ ਤੋਂ ਬਾਅਦ ਜੇ ਉਰੇ ਦਿਖ ਗਈ ਤੇਰੇ ਤੇ ਪਰਚਾ ਇਹੋ ਜਿਹਾ ਪਵਾ ਦੇਣਾ ਦੋ ਸੌ ਪਚਾਨਵੇਂ ਦਾ।
ਨਹੀਂ ਨਹੀਂ, ਆ ਆ ਨਹੀਂ ਰੱਖਣਾ ਸਾਹਮਣੇ।
ਇਹ ਸਿੱਟ ਕੇ ਜਾ ਆਪਣਾ, ਇਹ ਸਿੱਟ ਕੇ ਜਾ, ਜਾਂ ਤੁਰ ਜਾ ਇੱਥੋਂ, ਭੱਜ ਜਾ। ਤੈਨੂੰ ਇੱਕ ਬਜ਼ੁਰਗ ਕਰਕੇ ਛੱਡਤਾ, ਜੇ ਨਹੀਂ ਤੇਰੇ ਤੇ ਪਰਚਾ ਇਹੋ ਜਿਹਾ ਦੋ ਸੌ ਪਚਾਨਵੇਂ ਦਾ ਬਣਦਾ ਤੇਰੇ ਧਾਰਮਿਕ ਭਾਵਨਾਵਾਂ ਦਾ। ਚੱਲ ਜਾ ਭੱਜ ਇੱਥੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ ਜੀ। ਆ ਸੇਵਾ ਪਵਾ ਦੇ ਜੀ ਅੰਦਰ। ਅੱਗੇ ਜਾ ਕੇ ਪਾਇਆ ਮੈਂ ਜਾਂ ਕਵਰੇਜ ਕਰਨਾ।
ਸੋ ਸੰਗਤ ਜੀ, ਅੱਗੇ ਸੇਵਾ ਪਾਉਣ ਲੱਗਿਆ, ਅੱਗੇ ਵੀਡੀਓ ਅਲਾਉਡ ਨਹੀਂ ਹੈਗੀ, ਤਾਂ ਕਰਕੇ ਅੱਗੇ ਦੀ ਵੀਡੀਓ ਨਹੀਂ ਤੁਹਾਨੂੰ ਦਿਖਾਣੀ ਦਿੰਦੇ ਆ। ਤੇਰਾ ਨਾਮ ਕੀ ਆ?
ਮੇਰਾ ਨਾਮ ਜੀਤੋ।
ਪੂਰਾ ਨਾਮ ਕੀ ਆ?
ਜੀਤੋ।
ਪੱਕਾ ਨਾਮ ਪੂਰਾ?
ਜੀਤੋ ਹੋਗਾ ਬਸ।
ਆਧਾਰ ਕਾਰਡ ਦਿਖਾ।
ਆਧਾਰ ਕਾਰਡ ਨਹੀਂ ਮੇਰੇ ਕੋਲ ਹੈਗਾ।
ਕਿੱਥੇ ਦੀ ਰਹਿਣ ਵਾਲੀ ਆ?
ਮੈਂ ਬਿਲਕੁਲ।
ਹੈਂ?
ਬਿਲਕੁਲ।
ਗਿਲਕੋ?
ਹੂੰ।
ਗਿਲਕੋ ਵੈਲੀ 'ਚ ਰਹਿੰਦੀ ਆ?
ਹੂੰ।
ਦੇਖ ਲਓ, ਜਿਨ੍ਹਾਂ ਨੂੰ ਤਰਸ ਆਉਂਦਾ ਜੇ ਗਿਲਕੋ 'ਚ ਰਹਿੰਦੀ ਆ ਇਹ।
ਬਸ।
ਪਰ ਉਰੇ ਕਾਹਦੇ ਵਾਸਤੇ ਅੱਜ?
ਮੈਂ ਬੇਟੇ ਵਿਧਵਾ ਗਈ ਮੈਂ ਬਸ।
ਵਿਧਵਾ ਤਾਂ ਮਾਤਾ ਬਹੁਤ ਦੁਨੀਆ।
ਨਹੀਂ, ਮੇਰੇ ਕਨਾ ਮੇਰੇ ਬੇਟਾ ਲੰਗੜਾ ਗਾ, ਮੇਰੇ ਕੋਲ ਤਿੰਨ ਚਾਰ ਕੁੜੀਆਂ ਬਸ। ਮੈਂ ਅੱਗੇ ਅੱਗੇ ਤਾਂ ਨਾ ਮੇਰੇ ਕੋਈ ਕਦੇ ਮੇਰੇ ਨਹੀਂ, ਅੱਗੇ ਤੋਂ ਨਹੀਂ ਆਵਾਂਗੇ।
ਕੋਈ ਕਮਾਈ ਦਾ ਸਾਧਨ ਨਹੀਂ ਹੈਗਾ? ਕਮਾਈ ਦਾ ਸਾਧਨ ਨਹੀਂ ਹੈਗਾ ਕੋਈ? ਹੈ ਮਾਤਾ, ਮੈਂ ਤੈਨੂੰ ਜਿਹੜਾ ਸਵਾਲ ਦਾ ਜਵਾਬ ਪੁੱਛਦਾ, ਅਸੀਂ ਤੇਰੇ ਕੋਈ ਦੁਸ਼ਮਣ ਨਹੀਂ ਹੈਗੇ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ ਕਮਾ ਕੇ ਦਿੰਦਾ।
ਸਾਨੇ ਸਾਡੇ ਦੁਸ਼ਮਣੀ ਸਿਰਫ ਤੁਹਾਡੇ ਨਾਲ ਇਹੀ ਆ ਜਿਹੜਾ ਤੁਸੀਂ ਸਾਡੇ ਧਾਰਮਿਕ ਸਥਾਨਾਂ ਦਾ ਮਾਹੌਲ ਖਰਾਬ ਕਰਦੇ ਹੋ, ਸੰਗਤ ਨੂੰ ਤੰਗ ਪਰੇਸ਼ਾਨ ਕਰਦੇ ਹੋ।
ਅਸੀਂ ਜੀ ਉੱਠ ਕੇ ਨਹੀਂ ਮੰਗਦੇ, ਅਸੀਂ ਤਾਂ ਬਹਿ ਕੇ ਮੰਗਦੇ ਹਾਂ ਮਾੜੇ।
ਮਾਤਾ ਗੱਲ ਸੁਣ, ਇੱਕ ਮਿੰਟ।
ਜੇ ਕੋਈ ਦੇ ਕੋਈ ਦੇ ਦਿੰਦਾ ਹੈ।
ਖਰਬੂਜੇ ਤੇ ਚਾਕੂ ਗਿਰ ਜਵੇ, ਚਾਕੂ ਤੇ ਖਰਬੂਜਾ ਗਿਰ ਜਵੇ, ਕੋਈ ਫਰਕ ਹੈਗਾ ਇਹ 'ਚ? ਹੁਣ ਹੈਗੀ ਤਾਂ ਉਹ ਵੀ ਭੀਖ ਆ, ਜੇ ਸੰਗਤ ਤੋਂ ਮੰਗਦੀ ਆ, ਜੇ ਤੂੰ ਬੈਠ ਕੇ ਹੱਥ ਅੱਡਦੀ ਆ। ਤੂੰ ਐ ਦੱਸ, ਤੇਰੇ ਕਮਾਈ ਦਾ ਨਹੀਂ ਸਾਧਨ ਹੈਗਾ ਕੋਈ ਘਰ 'ਚ?
ਮੇਰੇ ਘਰ ਵਾਲਾ ਪੂਰਾ ਹੈ।
ਤੁਹਾਨੂੰ ਕਿੰਨੇ ਜੀ ਹੋ ਤੁਸੀਂ?
ਮੇਰਾ ਇੱਕ ਮੁੰਡਾ ਲੰਗੜਾ, ਇੱਕ ਮੇਰੀ ਗੁੰਗੀ ਕੁੜੀ ਹੈ।
ਲੰਗੜਾ ਹੈਗਾ ਮੁੰਡਾ।
ਹੂੰ।
ਮਾਤਾ ਤੈਨੂੰ ਇਹੋ ਜਿਹੇ ਦਿਖਾ ਦੇਵਾਂ ਜਿਨ੍ਹਾਂ ਦੀਆਂ ਬਾਹਾਂ ਨਹੀਂ ਹੈਗੀਆਂ, ਤਾਂ ਵੀ ਕੰਮ ਕਰਦੇ ਨੇ, ਮਿਹਨਤ ਕਰਦੇ ਨੇ, ਕਮਾਈ ਕਰਦੇ ਨੇ, ਵਧੀਆ ਕਮਾਈ ਕਰਦੇ ਨੇ।
ਪੋ ਉਹਨੂੰ ਪੋਲੀਓ ਹੋਇਆ ਦਾ, ਚੱਲ ਫਿਰ ਨਹੀਂ ਸਕਦਾ, ਚੱਲ ਫਿਰ ਨਹੀਂ ਸਕਦਾ ਵਿਚਾਰਾ।
ਮਾਤਾ ਬੈਠਣ ਵਾਲੇ ਦਿਖਾ, ਤੈਨੂੰ ਮੈਂ ਵੀਡੀਓ ਦਿਖਾਵਾਂ, ਆਹ ਦੇਖ, ਖੜ ਜਾ, ਆਹ ਦੇਖੀ, ਬੰਦਾ ਉਹਦੀਆਂ ਲੱਤਾਂ ਨਹੀਂ ਹੈਗੀਆਂ, ਜੋਮੈਟੋ ਤੇ ਉਹ ਕਰਦਾ।
ਬੇਟੇ
ਦਿਖਾਵਾਂ ਕਿੰਨੇ ਦਿਖਾਵਾਂ ਤੈਨੂੰ ਇਹੋ ਜਿਹੇ?
ਮੇਰੇ ਤਾਂ
ਪਤਾ ਨਹੀਂ ਕਿੰਨੇ ਸਾਲ ਹੋ ਗਏ ਇਹਨਾਂ ਦੀ ਕੁੜੀ ਦਾ ਵਿਆਹ ਹੀ ਨਹੀਂ ਹੋਇਆ,
ਆ ਕਹਿੰਦੇ ਕਿੰਨੇ ਸਾਲ ਹੋ ਗਏ ਕੁੜੀਆਂ ਦਾ ਵਿਆਹ ਹੀ ਨਹੀਂ।
ਨਾ ਇਹਨਾਂ ਦਾ ਇਲਾਜ ਹੋਇਆ। ਬਹੁਤ ਵਧੀਆ ਕੰਮ ਕਰ ਰਹੇ ਫਿਰ।
ਕਿੰਨਾ ਦੇ ਜੀ? ਸਤਿ ਸ਼੍ਰੀ ਅਕਾਲ ਜੀ। ਕਿੰਨਾ ਦਾ? ਇਹਨਾਂ ਦਾ?
ਕਿਸੇ ਦਾ ਵੀ
ਨਾ ਨਾ
ਇਹ ਇਹਨਾਂ ਦਾ ਤਾਂ ਪੱਕਾ, ਇਹ ਤਾਂ ਪਹਿਲਾਂ ਵੀ ਰੋਕੀ ਆ ਇਹ ਇਹ ਤਾਂ
ਨਾ ਇਹ ਮੱਥਾ ਟੇਕਣ, ਨਾ ਇਹ ਮੱਥਾ ਟੇਕਣ ਦਵੇ।
ਦੇਖ,
ਇਹਦੇ ਤਾਂ ਪਰਚਾ ਪਵਾਉਣਾ, ਇਹਦੇ ਤਾਂ ਪੱਕਾ ਅੱਜ।
ਪਹਿਲੇ ਮਹੀਨੇ ਪੱਚੀ ਦੀਆਂ, ਪਹਿਲੇ ਮਹੀਨੇ ਪੱਚੀ ਦੀਆਂ ਹੀ ਪਰਚੀਆਂ ਬਸ, ਇਹ ਦੋ ਹਜ਼ਾਰ ਪੱਚੀ ਦੀਆਂ, ਉਹ ਤੋਂ ਬਾਅਦ ਦੀ ਕੋਈ ਪਰਚੀ ਨਹੀਂ।
ਚੰਡੀਗੜ੍ਹ ਅਠੱਤੀ ਏ ਚ ਆ ਤੇਰੀ ਕੋਠੀ।
ਕੋਠੀ ਕਿਆ ਹੈਗੀ ਜੇ?
ਉਹ ਆਪਣਾ ਮਾਂ ਦਾ ਪਲਾਟ ਤਾਂ ਹੈਗਾ, ਚੱਲ ਸਾਰਾ ਕੁਝ ਛੱਡ, ਜਗ੍ਹਾ ਤਾਂ ਹੈਗੀ ਖੁਸ਼ ਖੁਸ਼ਕ ਜ਼ਮੀਨ ਦਾ।
ਸਰਕਾਰੀ ਮਿਲੀ ਹੈ ਇੰਦਰਾ ਗਾਂਧੀ ਦੇ ਬਾਰੇ ਦੀ, ਇੰਦਰਾ ਗਾਂਧੀ ਦੇ ਬਾਰੇ ਦੀ ਮਿਲੀ ਹੈਗੀ।
ਇਹ ਮੈਨੂੰ ਲੱਗਦਾ ਉਹੀ ਹੈ, ਇਹ ਪੱਚੀ ਸੈਕਟਰ ਵਾਲੀ ਜਿਹੜੀ ਇੰਦਰਾ ਗਾਂਧੀ, ਉਹ ਵੀ ਇੰਦਰਾ ਗਾਂਧੀ ਦਾ ਨਾਂ ਲੈਂਦੀ ਦੀ ਜ਼ਿਆਦਾ। ਇਹਦੀ ਵੀਡੀਓ ਕੱਢ ਕੇ ਦੇਖਣੀ ਪੈਣੀ ਆ।
ਇੰਦਰਾ ਗਾਂਧੀ ਦੇ ਬਾਰੇ।
ਚੱਲ ਕੋਈ ਨਹੀਂ, ਤੇਰੇ ਤਾਂ ਪਵਾਉਂਦੇ ਆ ਕਾਰਵਾਈ ਤੇਰੇ ਤੇ, ਖੜ ਜਾ ਤੂੰ। ਹਾਂ ਮਾਤਾ ਦੱਸ ਵੀ ਤੁਹਾਡਾ ਖਰਚਾ ਨਹੀਂ ਚੱਲਦਾ ਹੁਣ?
ਨਾ ਬੇਟੇ,
ਤੁਹਾਨੂੰ ਆਸ਼ਰਮ ਭੇਜਣ ਲੱਗਿਆ ਫਿਰ ਅਸੀਂ।
ਨਾ ਜੀ, ਆਸਰਾਮ ਨਹੀਂ ਜਾਣਾ, ਅਸੀਂ ਆਪਣੇ ਘਰ ਚਲੇ ਜਾਵਾਂਗੇ ਬਸ।
ਕਿਉਂ ਨਹੀਂ ਜਾਣਾ? ਕਿਉਂ ਨਹੀਂ ਜਾਣਾ ਆਸ਼ਰਮ?
ਬਸ ਬਸ ਚਲੇ ਜਾਵਾਂਗੇ ਅਸੀਂ ਘਰ।
ਕਿਉਂ ਨਹੀਂ ਜਾਣਾ? ਜਾਂ ਤੁਹਾਡਾ ਕੋਈ ਕਮਾਉਣ ਵਾਲਾ ਨਹੀਂ ਹੈਗਾ, ਫਿਰ ਲੋਕਾਂ ਨੂੰ ਥੋੜੀ ਤੰਗ ਕਰਨਾ।
ਅਸੀਂ ਬਸ ਅਸੀਂ ਝਾੜੂ ਪੋਚਾ ਕਰ ਲਾਂਗੇ।
ਮਾਤਾ ਉੱਥੇ ਤੁਹਾਡੇ ਝਾੜੂ ਪੋਚਾ ਨਹੀਂ ਕਰਾਉਂਦੇ ਤੁਹਾਤੋਂ।
ਨਹੀਂ ਨਹੀਂ ਨਹੀਂ, ਆਪਣੇ ਬੇਟੇ ਨਾ
ਉੱਥੇ ਤੁਸੀਂ ਬੈਠ ਕੇ ਆਪਣਾ ਧੁੱਪ ਸੇਕਿਓ, ਰੱਬ ਦਾ ਨਾਮ ਲਿਓ, ਸੇਵਾ ਕਰਨੀ ਹੋਈ ਭਾਂਡੇ ਮਾਂਜਣੇ ਮਾਂਜਦੇ ਹੋ, ਨਹੀਂ ਆਪਣਾ ਆਰਾਮ ਨਾਲ ਬੈਠੇ ਹੋ।
ਨਹੀਂ, ਚੱਲ ਝਾੜੂ ਪੋਚਾ ਕਰ ਲਾਂਗੇ।
ਆ ਇੰਨੀ ਸੰਗਤ ਖੜੀ ਆ, ਕੋਈ ਤੁਹਾਨੂੰ ਕੰਮ ਨੂੰ ਨਹੀਂ ਕਹਿੰਦਾ ਆਸ਼ਰਮ 'ਚ। ਬੋਲ, ਗੱਲ ਕਰ।
ਨਹੀਂ, ਮੈਂ ਨਹੀਂ ਆ ਸਕਦਾ।
ਤੈਨੂੰ ਐਵੇਂ ਨਹੀਂ ਕਹਿੰਦੇ ਵੀ ਭਾਈ ਆਪਣੇ ਝੂਠੇ ਭਾਂਡੇ ਚੱਕ, ਤੈਨੂੰ ਤੇਰੇ ਝੂਠੇ ਭਾਂਡੇ ਵੀ ਨਹੀਂ ਚੱਕਣ ਨੂੰ ਕਹਿੰਦੇ।
ਨਹੀਂ ਨਹੀਂ।
ਇਹ ਇਹਨੂੰ ਇਹਦੇ ਝੂਠੇ ਭਾਂਡੇ ਚੱਕਣ ਨੂੰ ਵੀ ਨਹੀਂ ਕਹਿੰਦੇ, ਇਹ ਤੇਰੇ ਵੀ ਹੋਰ ਚੱਕ ਦਿਆ ਕਰੂ ਬੰਦਾ।
ਕਿਸੇ ਚੀਜ਼ ਦੀ ਕਮੀ ਨਹੀਂ ਹੋਏਗੀ ਤੈਨੂੰ। ਵਧੀਆ ਕਪੜਾ ਟੱਕ ਕੇ ਮਿਲੇਗਾ।
ਹੋਰ ਦੱਸ, ਭੇਜ ਦਈਏ ਨਾ?
ਬਸ ਅਸੀਂ ਨਾ ਨਾ ਜੀ।
ਦੇਖ ਲਓ, ਇਹ ਇਹ ਅਸੀਂ ਸਿਰਫ ਸੰਗਤ ਨੂੰ ਦਿਖਾਉਣਾ ਵੀ ਅਸਲ ਸੱਚ ਕੀ ਹੈ ਇਹਨਾਂ ਦਾ ਜੀ।
ਅੱਛਾ ਅੱਛਾ, ਨਹੀਂ ਅੱਗੇ ਤੋਂ ਨਹੀਂ ਆਂਦੇ, ਨਹੀਂ ਆਂਦੇ ਅੱਗੇ ਤੋਂ ਬਸ।
ਇਹ ਗਿਲਕੋ ਚ ਰਹਿੰਦੀ ਹੈ, ਗਿਲਕੋ ਵੈਲੀ ਚ ਪੌਸ਼ ਏਰੀਆ ਹੈਗਾ ਉਹ ਗਿਲਕੋ, ਉੱਥੇ ਰਹਿੰਦੀਆਂ ਨੇ। ਉਹ ਅਠੱਤੀ ਸੈਕਟਰ 'ਚ ਰਹਿੰਦੀ ਆ, ਉਹ ਅਠੱਤੀ ਸੈਕਟਰ 'ਚ ਰਹਿੰਦੀ ਆ ਚੰਡੀਗੜ੍ਹ, ਆਪਣੀ ਜਗ੍ਹਾ ਉੱਥੇ।
ਤੂੰ ਸੁਹਾਣੇ ਵੀ ਬੈਠਦੀ ਹੁੰਦੀ ਹੈ ਨਾ?
ਹਾਂ ਹਾਂ, ਮੈਂ ਭਜਾਇਆ ਉੱਥੋਂ ਇਹਨੂੰ, ਭੇਜਿਆ ਇਹਨੂੰ ਇੱਕ ਵਾਰ।
ਆ ਤੁਸੀਂ ਕਈ ਵਾਰੀ ਭਜਾਇਆ ਉੱਥੇ ਤੇ।
ਇਹ ਤਾਂ ਹੀ ਤਾਂ ਇਹ ਤੇ ਅੱਜ ਪੱਕੀ ਕਾਰਵਾਈ ਕਰਾਉਣੀ ਆ। ਤੂੰ ਅੱਜ ਤੂੰ ਨਹੀਂ ਜਾਂਦੀ, ਤੇਰੇ ਤੇ ਪੱਕੀ ਜੇਲ੍ਹ ਭੇਜ ਦੂੰ ਤੈਨੂੰ ਤਾਂ ਅੱਜ ਮੈਂ। ਇੱਕ ਵਾਰ ਇਹ ਛੱਡਦੇ ਆਂ ਅਸੀਂ, ਇਹਨਾਂ ਨੂੰ ਵੀ ਇੱਕ ਵਾਰ ਇਹ ਮੌਕਾ ਮਿਲਣਾ ਅੱਜ ਦਾ ਦਿਨ।
ਚੱਲ ਜੀ, ਸਾਨੂੰ ਇੱਕ ਵਾਰੀ ਮੌਕਾ ਦਿਓ,
ਕੀ ਕਰੇਂਗੀ ਫਿਰ ਦੱਸ, ਕੀ ਕਰੇਂਗੀ?
ਫੇਰ ਨਹੀਂ ਆਉਣ ਲੱਗੇ। ਫੇਰ ਅਸੀਂ ਜੋ ਜੋ ਮਰਜ਼ੀ ਕਰੀਏ ਨਾ ਕਰੀਏ।
ਚਲੋ ਟਾਪ ਲਾਓ ਫਿਰ ਉਰੇ ਤੇ, ਚਲੋ ਉਰੇ ਤੇ।
ਹਾਂ
ਆ ਪਹਿਲੇ ਖੜ ਜਾ, ਖੜ ਜਾ।
ਹਾਂ, ਨਾ ਮੈਨੇ
ਆ ਮਾਤਾ ਸ਼ਾਲ ਲਾ ਲਾ। ਤੂੰ ਗੱਲ ਸੁਣ ਮਾਤਾ, ਤੇਰਾ ਨਾਮ ਕੀ ਆ?
ਮੇਰਾ ਮਹਿੰਦਰੋ।
ਹੁਣ ਜੀਤੋ ਕਹਿੰਦੀ ਸੀ ਥੋੜੀ ਦੇਰ ਪਹਿਲਾਂ।
ਮਹਿੰਦਰੋ ਵੀ ਕੀ ਜੀਤੋ ਵੀ, ਦੋ ਨਾਂ ਆਗੇ ਮੇਰੇ।
ਲੈ ਦੋ ਨਾ।
ਮੈਂ ਹੁਣ ਤੈਨੂੰ ਪੁੱਛਿਆ ਸੀ ਵੀ ਤੇਰਾ ਪੱਕਾ ਨਾਂ ਕੀ ਆ, ਤੂੰ ਤਾਂ ਮਿੰਟ 'ਚ ਨਾਂ ਬਦਲ ਗਈ।
ਉਹ ਜੀ ਜੀਤੋ ਜੀਤੋ ਜੀ, ਅਸਲ ਨਾਂ ਹੈ ਜੀਤੋਗਾ, ਮਹਿੰਦਰੋ ਵੀ ਕਹਿੰਦੇ ਕਿ ਮੈਨੂੰ।
ਮੈਂ ਤੈਨੂੰ ਦੋ ਵਾਰ ਪੁੱਛਿਆ ਨਾ ਵੀ ਤੇਰਾ ਪੱਕਾ ਨਾਂ ਕੀ ਆ, ਤੂੰ ਕਹ ਜੀਤੋ ਆ। ਹੋਰ ਕੀ ਕੀ ਆ?
ਬਸ ਹੋਰ ਕੁਛ ਨਹੀਂ।
ਮਾਤਾ ਗੱਲ ਸੁਣ, ਮਹਿੰਦਰੋ ਜੀਤੋ ਜੋ ਵੀ ਆ, ਤੂੰ ਮੇਰੀ ਮਾਂ ਵਰਗੀ ਆ, ਤੈਨੂੰ ਮੈਂ ਆਪਣੀ ਮਾਂ ਮੰਨ ਕੇ ਤੇਰੀ ਤਲਾਸ਼ੀ ਲੈਣ ਲੱਗਿਆ।
ਕਾਹਦੀ ਤਲਾਸੀ?
ਰੁਪਈਆ ਦਾ ਕੱਢਿਆ ਇਹਨਾਂ ਨੇ।
ਲੈ ਕਾਹਦੀ ਤਲਾਸੀ?
ਕੁਛ ਗਲਤ ਨਾ ਲਈ ਫਿਰਦੀ ਹੋਵੇਂ ਤੂੰ।
ਉਹ ਨਹੀਂ, ਉਹ ਭਾਈ ਮੈਨੇ ਕੀ ਲੈਣਾ ਹੈ?
ਉਹ ਮਾਤਾ ਬਹੁਤ ਕੋ ਨਿਕਲਦਾ, ਸਾਡਾ ਰੋਜ਼ ਦਾ ਕੰਮ ਆ, ਜਰਦਾ ਤਮਾਕੂ ਲੈ ਕੇ ਫਿਰਦੇ ਹੋ ਤੁਸੀਂ।
ਉਹ ਨਾ ਉਹ ਭਾਈ ਲੈ। ਨਾ ਨਹੀਂ, ਅਸੀਂ ਕੁਛ ਨਹੀਂ ਲੈ ਕੇ ਫਿਰਦੇ।
ਅੱਜ ਤੋਂ ਬਾਅਦ ਮਾਤਾ ਤੇਰੀ ਵੀਡੀਓ ਬਣ ਗਈ, ਵੀਡੀਓ 'ਚ ਕਹਿ ਦੇ ਕਿ ਜੇ ਅੱਜ ਤੋਂ ਬਾਅਦ ਮੈਂ ਭੀਖ ਮੰਗਦੀ ਦੇਖ ਗਈ, ਜੋ ਕਾਰਵਾਈ ਹੋਊ ਮੈਂ ਆਪ ਜ਼ਿੰਮੇਵਾਰ ਆ।
ਬਾਹਰ ਨਹੀਂ ਬਣ ਗਈ। ਅੱਜ ਤੋਂ ਭੀਖ ਨਹੀਂ, ਭੀਖ ਨਹੀਂ ਕਰ ਮੰਗਦੀ, ਭੀਖ ਨਹੀਂ ਮੰਗਦੀ ਮੈਂ ਬਸ।
ਉਧਰ ਮੂੰਹ ਕਰਕੇ ਕਹਿ ਦੇ ਜੋ ਮੈਂ ਤੈਨੂੰ ਕਿਹਾ, ਉਹ ਕਹਿ ਦੇ ਕਿ ਅੱਜ ਤੋਂ ਬਾਅਦ ਜੇ ਮੈਂ ਭੀਖ ਮੰਗਦੀ ਫੜੀ ਗਈ, ਜੋ ਕਾਰਵਾਈ ਹੋਊ ਉਹਦੀ ਜ਼ਿੰਮੇਵਾਰੀ ਮੈਂ ਆਪ ਹੋਊ।
ਹਾਂ ਜੀ ਹਾਂ, ਭੀਖ ਨਹੀਂ ਮੰਗਦੀ ਮੈਂ।
ਬੋਲ, ਜੋ ਜੇ ਫੜੀ ਗਈ
ਫੇਰ ਭਾਈ ਉੱਥੇ ਆਸਰਾਮ ਚਲੇ ਜਾਵਾਂਗੇ ਜੇ ਫੜੇ ਗਏ।
ਤੂੰ ਕਹ ਜੋ ਫੇਰ ਆਸ਼ਰਮ ਨਹੀਂ ਭੇਜਣਾ ਤੁਹਾਨੂੰ, ਆਸ਼ਰਮ ਅੱਜ ਦਾ ਦਿਨ ਆ, ਫੇਰ ਤਾਂ ਅਸੀਂ ਕਾਰਵਾਈ ਕਰਾਂਗੇ ਜਿਵੇਂ ਇੱਥੇ ਹੋਣੀ ਆ ਹੁਣ।
ਹਾਂ ਅੱਛਾ ਅੱਛਾ ਅੱਛਾ।
ਫੇਰ ਜੋ ਆਪਣੇ ਕਿਸੇ ਵੀ ਧਾਰਮਿਕ ਸਥਾਨ ਤੇ ਐਦਾਂ ਹੁੰਦਾ ਸੀਗਾ। ਦੇਖੋ ਕਿਵੇਂ ਇਹ ਸਾਰੀਆਂ ਨਾਲੇ ਪ੍ਰਵਾਸੀ ਨੇ। ਮਾਤਾ ਕੀ ਨਾਮ ਆ? ਇੱਧਰ ਉੱਠ ਕੇ ਆ ਜਾਓ ਉਰੇ, ਸੰਗਤ ਨਾ ਤੰਗ ਹੋਵੇ। ਆ ਜਾਓ, ਇੱਧਰ ਆ ਜਾਓ ਮਾਤਾ, ਇੱਧਰ ਆ ਜਾ।
ਹਾਂ, ਠੀਕ ਹੈ।
ਇਹਨੂੰ ਸਾਈਡ ਤੇ ਲੈ ਜੀ ਉਰੇ, ਸੰਗਤ ਡਿਸਟਰਬ ਹੋਊਗੀ। ਆ ਜਾ, ਉੱਠ ਖੜ, ਉੱਠ ਖੜ।
ਨਹੀਂ, ਇਹਦੇ ਪ- ਕੋਈ ਪੁੱਛੋ ਵੀ ਤੇਰਾ ਬੱਚਾ ਨਹੀਂ ਕੋਈ ਹੈਗਾ।
ਕਰਦੇ ਆ ਜੀ, ਕਰਦੇ ਆ ਇਹਨਾਂ ਨੂੰ ਸਾਰੀ। ਏ ਮਾਤਾ ਇੱਧਰ ਆ ਜਾ,
ਦੌੜਨਾ ਨਹੀਂ ਹੈ।
ਮੈਂ ਤਾਂ ਦਵਾਈ ਲੈਣ ਜਾ ਰਹੀ ਹਾਂ, ਦਵਾਈ।
ਦਵਾਈ ਦੰਨੇ ਆ, ਕੋਈ ਨਹੀਂ, ਆ ਜਾ, ਦਵਾਈ ਦੰਨੇ ਆ, ਖੜ ਜਾ, ਦਵਾਈ ਦੇਣੇ ਆਇਆ ਤੁਹਾਨੂੰ। ਆ ਜਾ ਮਾਤਾ, ਆ ਜਾ, ਆ ਜਾ, ਇੱਧਰ ਆ ਜਾ। ਮੈਂ ਡਾਕਟਰ ਆ, ਵਹਿਮਾਂ ਦੇ ਡਾਕਟਰ ਆ ਅਸੀਂ, ਜਿਹੜੇ ਤੁਹਾਨੂੰ ਵਹਿਮ ਪਏ ਨੇ ਉਹ ਕੱਢੀ ਦੇਣੇ। ਆ ਜਾਓ, ਆ ਜਾ ਮਾਤਾ, ਇੱਧਰ ਆ ਜਾ, ਉਰੇ ਸਾਈਡ ਤੇ ਆ ਜਾਓ, ਸੰਗਤ ਨੂੰ ਤੰਗ ਨਾ ਕਰ।
ਛੱਡ ਸਹੀ, ਉਹ ਛੱਡ ਸਹੀ, ਭੱਜ ਬਣ ਰਿਹਾ ਛੱਡ। ਮੈਂ ਮੇਰੀ ਬਾਂਹ ਟੁੱਟੀ ਦੀ ਏ,
ਆ ਜਾਓ, ਕੋਈ ਨਹੀਂ ਮਾਤਾ, ਪਲਾਸਟਰ ਲਾ ਦਿੰਨੇ ਆ।
ਉਹ ਦੂਜੀ ਤਾਂ ਨਿਕਲ ਗਈ।
ਕਿੱਧਰ ਆ ਉਹ?
ਉਹ ਵੇ ਫਰਕ ਲੱਗਿਆ ਉਹਨੂੰ ਜਾ।
ਓ ਹੈਲੋ, ਆ ਇਹਨੂੰ ਤੂੰ ਇੱਧਰ ਖੜ ਜਾ।
ਮੈਂ ਇੱਥੇ ਹੀ ਆ ਮੈਂ ਲੈ ਖੜੀ।
ਆ ਮੜਾ ਦੇਖੀ ਵੀਰੇ, ਫੜੀ ਮੈਂ ਉਹ ਗਈ ਆ ਹਨਾ।
ਕਾਹਲੀ ਕਾਹਦੀ ਪੈ ਗਈ ਮਾਤਾ ਹੁਣ? ਹਾਏ ਤਾਂ ਤੁਹਾਨੂੰ ਸਰਕਾਰੀ ਘਰ ਭੇਜਣਾਗਾ। ਨਾ ਨਾ ਕੀ ਆਪਾਂ ਠੀਕ ਕਰਦੇ, ਘੁੱਟ ਦਿੰਨੇ ਆ। ਜਾ ਆ ਜਾ, ਘੁੱਟ ਦਿੰਨੇ ਆ।
ਮੈਂ ਕਹਿ ਯਾਰ ਵੀ ਅੱਜ ਅੱਜ ਹੀ।
ਹਟਦੇ ਨਹੀਂ ਜੀ, ਇਹਨਾਂ ਨੇ ਮਾਹੌਲ ਦੇ ਲੋ ਆਪਣੇ ਹੈ ਹੀ ਨਹੀਂ ਤੇ ਇਹ।
ਨਾ ਨਾ, ਮੈਂ ਮੈਂ ਕਿਹਾ, ਮੈਂ ਕਿਹਾ ਭਾਈ ਬੈਠੋ ਨਾ।
ਤੁ- ਤੁਹਾਡੀ ਇੰਨੀ ਉਮਰ ਹੋ ਗਈ, ਪਹਿਲਾਂ ਕਦੇ ਦੇਖਿਆ ਸੀ? ਆ ਤੋਂ ਪੰਜ ਦਸ ਸਾਲ ਪਹਿਲਾਂ ਇਦਾਂ?
ਨਾ ਜੀ ਨਾ, ਕਿਤੇ ਹੁਣ ਮੈਂ ਕਿਹਾ ਮੈਂ ਮੈਨੂੰ ਆਉਣੀ ਨਾ ਗਾਂ ਜਾਂਦੀ ਆ।
ਆ ਜਾਓ ਇੱਧਰ, ਆ ਜਾਓ, ਲਾਈਨ 'ਚ ਆ ਜਾਓ ਤਿੰਨੇ। ਆ ਜਾ, ਆ ਜਾ ਮਾਤਾ, ਇੱਧਰ ਖੜ ਜਾ। ਕੀ ਨਾਮ ਆ ਤੇਰਾ?
ਪ੍ਰੀਤੋ ਦੇਵੀ।
ਤੂੰ ਤਾਂ ਪੰਜਾਬ ਦੀ ਲੱਗਦੀ ਆ। ਤੁਸੀਂ ਤਾਂ ਸ਼ਰਮ ਕਰ ਲਓ, ਇਹਨਾਂ ਨੂੰ ਤਾਂ ਸਮਝਾਈਏ ਵੀ ਅਸੀਂ ਜਿਨ੍ਹਾਂ ਨੂੰ ਨਹੀਂ ਪਤਾ ਮਰਿਆਦਾ।
ਨਹੀਂ ਬੇਟਾ, ਕਿਆ ਕਰ, ਕੁੜੀ ਦਾ ਵਿਆਹ ਕੀਤੇ ਸੀਗਾ, ਮੇਰੇ ਕੋਲ ਪੈਸੇ ਹੈਗੇ ਨੇ ਦਵਾਈ ਵਾਸਤੇ, ਤਾਂ ਕਰਕੇ ਮੰਗਣ ਨੂੰ ਫਿਰ ਐਤਵਾਰ ਨੂੰ ਆਉਂਦੀ ਹੈ।
ਕੀ ਲੋੜ ਹੈ? ਚੱਲ ਤੂੰ ਪਹਿਲਾਂ ਤੂੰ ਹੀ ਦੱਸ, ਕਿਹੜਾ ਪਿੰਡ ਕਿਹੜਾ ਤੇਰਾ?
ਮੈਂ ਉਰੇ ਰਹਿੰਦੀ ਹੈ ਅਠੱਤੀ ਚ।
ਅਠੱਤੀ ਸੈਕਟਰ 'ਚ।
ਹੂੰ।
ਮੈਨੂੰ ਲੱਗਦਾ ਤੈਨੂੰ ਪਹਿਲਾਂ ਵੀ ਦੇਖਿਆ ਮੈਂ ਕਿਤੇ, ਪਹਿਲਾਂ ਸੁਹਾਣੇ ਸਾਹਿਬ ਤੋਂ ਵੀ ਭੇਜਿਆ ਸੀ ਤੈਨੂੰ ਕਿਰਾ ਹਨਾ?
ਹਾਂ।
ਭੇਜਿਆ ਸੀ ਨਾ, ਬਸ ਤੈਨੂੰ ਨਹੀਂ ਫੇਰ ਛੱਡਣਾ ਸੀ, ਇੱਕ ਵਾਰੇ ਛੱਡਦੇ ਆ ਬੰਦੇ ਨੂੰ।
ਨਹੀਂ ਮਤਲਬ ਮੈਂ ਤਾਂ ਮੇਰਾ ਸਮਾਨ ਪਿਆ ਮੇਰਾ ਸੋਲੰਗ।
ਮੈਨੂੰ ਯਾਦ ਆ ਗਿਆ, ਸਿੰਘ ਸ਼ਹੀਦਾਂ ਤੋਂ ਵੀ ਇੱਕ ਵਾਰ ਉੱਥੇ। ਨਹੀਂ, ਤੇਰੀ ਪੱਚੀ ਸੈਕਟਰ 'ਚ ਕੋਠੀ ਆ?
ਨਹੀਂ ਨਹੀਂ, ਅਠੱਤੀ ਚ।
ਹਾਂ, ਅਠੱਤੀ 'ਚ ਕੋਠੀ ਆ ਨਾ?
ਕੋਠੀ ਨਹੀਂ ਹੈਗੀ, ਏਦਾਂ ਹੀ ਮਕਾਨ ਮਿਲਿਆ ਸਰਕਾਰ ਸਰਕਾਰ
ਆਪਣਾ ਮਕਾਨ ਆ, ਆਪਣਾ ਮਕਾਨ ਆ। ਅਠੱਤੀ ਸੈਕਟਰ 'ਚ ਕਿਰਾਏ ਤੇ ਲੈਣਾ ਔਖਾ, ਤੇਰਾ ਆਪਣਾ ਗਾ।
ਸਰਕਾਰੀ ਮਿਲਿਆ ਹੈਗਾ, ਸਰਕਾਰੀ।
ਉਹ ਮਾਤਾ ਹੈਗਾ ਤਾਂ ਆਪਣਾ ਗਾ, ਆਪਣਾ ਗਾ, ਮਾਲਕਾਂ ਤੂੰ, ਮਾਲਕਾ ਤੂੰ ਉੱਥੇ ਦੀ।
ਅਹ ਬ- ਚਾਰ ਬੱਚੇ ਵਿੱਚੇ ਹੀ ਰਹਿੰਦੇ ਕੇ
ਅਠੱਤੀ 'ਚ ਕੋਈ ਉਰੇ ਕਿਰਾਏ ਤੇ ਲੈ ਕੇ ਦਿਖਾ ਦੇਵੇ, ਆਪਾਂ ਜਿੰਨੇ ਖੜੇ ਆ ਵਿੱਚੇ ਮੈਂ, ਵਿੱਚੇ ਮੈਂ ਅਠੱਤੀ 'ਚ ਕਿਰਾਏ ਤੇ ਨਹੀਂ ਰਹਿ ਸਕਦੇ ਆਪਾਂ।
ਚਾਰ ਬੱਚੇ ਤੋ ਕਿਰਾਏ ਤੇ ਹੀ ਬੈਠੇ ਬੇਟਾ, ਕਿਰਾਇਆ ਵੀ ਨਹੀਂ ਦੇ ਜਾ ਰਿਹਾ। ਕੁੜੀ ਦਾ ਵਿਆਹ ਕਿੱਥੇ ਹੈਗਾ?
ਉਹ ਮਾਤਾ ਬੱਸ ਕਰ, ਬੱਸ ਕਰ ਤੂੰ ਇੱਕ ਮਿੰਟ।
ਗੱਲ ਸੁਣ ਮੇਰੀ, ਮੈਂ ਹੁਣ ਨਹੀਂ ਆਣਾ।
ਤੂੰ ਕਾਹਦੇ ਵਾਸਤੇ ਮੰਗਦੀ ਆ ਪਹਿਲਾਂ ਤੂੰ ਹੀ ਦੱਸ,
ਮੈਂ ਨਾ ਮੈਂ ਆਪਰੇਸ਼ਨ ਕਰਵਾਇਆ ਸੀਗਾ, ਪਿੱਤੇ ਦਾ ਆਪਰੇਸ਼ਨ ਕਰਵਾਇਆ ਸੀ ਤੇ ਦਵਾਈ ਦੂਈ ਵਾਸਤੇ ਮੈਂ ਤਾਂ ਕਰਕੇ ਇਹ ਗੋਡੇ ਪ- ਪਿੱਤੇ ਇਹ
ਕਾਹਦਾ ਆਪਰੇਸ਼ਨ ਕਰਾਇਆ? ਅੱਛਾ, ਫਿਰ ਕਾਹਦੀ ਦਵਾਈ ਲੈਣੀ ਆ ਦੱਸ? ਦਰਦ ਦੀ ਦਵਾਈ ਲੈਣੀ ਆ? ਉਹ ਤਾਂ ਆਮ ਆਦਮੀ ਕਲੀਨਿਕ ਤੋਂ ਮੁਫਤ ਮਿਲਦੀ ਆ।
ਇਹ ਰਸੋਲੀਆਂ ਹੋਈਆਂ, ਦੁਬਾਰਾ ਆਪਰੇਸ਼ਨ ਦੱਸਿਆ ਹੈ। ਮੈਂ
ਆਪਰੇਸ਼ਨ ਮਾਤਾ ਫ੍ਰੀ ਹੁੰਦੇ ਨੇ, ਦੱਸ ਕਿਹੜਾ ਆਪਰੇਸ਼ਨ ਕਰਾਉਣਾ, ਬੋਲ ਗੱਲ ਕਰ।
ਆਪਰੇਸ਼ਨ ਮੇਰਾ
ਜਿਹੜਾ ਆਪਰੇਸ਼ਨ ਕਹੇ ਤੈਨੂੰ ਫ੍ਰੀ ਕਰਾਉਨੇ ਆ। ਕਿਹੜਾ ਆਪਰੇਸ਼ਨ ਦੇ ਪੈਸੇ ਲੱਗਦੇ ਨੇ ਸਾਰੇ?
ਮੈਂ ਜਾਣਾ
ਬਸ ਤੁਹਾਨੂੰ ਉਰੇ ਮੰਗਣਾ ਤਾਂ ਯਾਦ ਆ, ਤੁਹਾਨੂੰ ਐ ਨਹੀਂ ਪਤਾ ਵੀ ਗੁਰੂ ਘਰਾਂ 'ਚ ਆਪਰੇਸ਼ਨ ਵੀ ਫ੍ਰੀ ਹੁੰਦੇ ਨੇ, ਇਹ ਨਹੀਂ ਤੁਹਾਨੂੰ ਪਤਾ ਹਨਾ?
ਹਮ,
ਜੇ ਕਦੇ ਅੰਦਰ ਮੱਥਾ ਟੇਕਣ ਗਏ ਹੋਵੋ, ਕਿਸੇ ਨੂੰ ਪੁੱਛਿਆ ਹੋਵੇ ਤਾਂ ਤਾਂ ਤੁਹਾਨੂੰ ਪਤਾ ਹੋਵੇ। ਇੱਥੇ ਮੰਗਣ ਆਉਂਦੇ ਹੋ, ਇੱਥੋਂ ਮੰਗ ਕੇ ਤੁਰ ਜਾਂਦੇ ਹੋ ਬਸ।
ਮੈਂ ਤਾਂ ਅੱਜ ਆਈ, ਮੈਂ ਤਾਂ ਆਂਦੀ ਨਹੀਂ ਉਹ ਦਿਨ ਤੇ ਅੱਜ ਹੀ ਆਈ।
ਮਾਤਾ ਤੈਨੂੰ ਮੈਂ ਪਹਿਲਾਂ ਵੀ, ਮੈਨੂੰ ਯਾਦ ਆ ਸ਼ਕਲ ਤੇਰੀ, ਮੈਂ ਸੁਹਾਣਾ ਸਿੰਘ ਸ਼ਹੀਦਾਂ ਤੋਂ ਤੈਨੂੰ ਪਹਿਲਾਂ ਵੀ ਭੇਜਿਆ ਸੀ।
ਆਹੋ,
ਸਾਡਾ ਅਸੂਲ ਆ, ਅਸੀਂ ਇੱਕ ਵਾਰੇ ਬੰਦੇ ਨੂੰ ਮਾਫ ਕਰਦੇ ਆ।
ਮੈਂ ਨਾ ਸੋਲੰਗ ਜਾਣਾ।
ਇਹ ਅੱਜ ਅੱਜ ਤੇਰੇ ਤੇ ਪਰਚਾ ਹੋਊਗਾ, ਅੱਜ ਤੈਨੂੰ ਮਾਫ ਨਹੀਂ ਕਰਨਾ।
ਇੱਕ ਇੱਕ ਗੱਲ ਮੇਰੀ ਸੁਣ ਲੈ, ਮੇਰਾ ਸਮਾਨ ਪਿਆ, ਝੁੱਗੀ ਤੋੜੀ ਹੋਈ ਪਈ ਸੋਲੰਗ, ਸੋਲੰਗ ਸਮਾਨ ਮੈਂ ਚੱਕਣ ਨੂੰ ਉਧਰ ਜਾਣਾ ਕੱਲ।
ਹਾਂ, ਹਾਂ। ਅੱਛਾ।
ਮੈਂ ਦੁਬਾਰਾ ਨਹੀਂ ਆਵਾਂਗੀ ਉਰੇ।
ਨਹੀਂ, ਤੂੰ ਤਾਂ ਪਹਿਲਾਂ ਵੀ ਉਦੋਂ ਵੀ ਇਹੀ ਕਹਿ ਕੇ ਛੁੱਟੀ ਦੀ ਮੈਂ ਦੁਬਾਰੇ ਨਹੀਂ ਮੰਗਦੀ।
ਨਹੀਂ ਨਹੀਂ ਨਹੀਂ,
ਉਦੋਂ ਕਿਹਾ ਨਹੀਂ ਸੀ ਤਾਂ ਜਾਂ ਪਹਿਲਾਂ ਫੜਿਆ ਸੀ ਤੈਨੂੰ?
ਕਿਆ ਕਰ, ਹੁਣ ਬ- ਮਜਬੂਰੀ ਆ ਜਾਂਦੀ ਭਾਈ, ਹੁਣ ਨਹੀਂ ਆਵਾਂਗੇ।
ਫਿਰ ਮਜਬੂਰੀ ਤੇਰੀ ਫੇਰ ਆ ਜਾਣੀ ਆ। ਇਹ ਤਾਂ ਜਦ ਤੱਕ ਤੇਰੇ ਪਰਚਾ ਨਹੀਂ ਪੈਂਦਾ ਜਦ ਤੱਕ ਨਹੀਂ ਹਟਦੀ ਤੂੰ।
ਨਹੀਂ ਆਣਾ, ਮੈਂ ਹੁਣ ਨਹੀਂ ਆਣਾ।
ਨਹੀਂ ਨਹੀਂ ਮਾਤਾ, ਤੂੰ ਰੁਕ ਜਾ, ਤੇਰੇ ਤੇ ਤਾਂ ਕਾਰਵਾਈ ਕਰਾਵਾਂਗੇ। ਪੈਸੇ ਕਾ ਛੱਡ ਦੇ, ਪੈਸੇ ਕੱਢ ਲੈ ਜਿੰਨੇ ਮੰਗੇ ਨੇ ਪਹਿਲਾਂ।
ਇਹ ਰੁਕਾ ਸਹੀ, ਪੈਸੇ ਪੂਸੇ ਕੁਛ ਨਹੀਂ ਦੇਤੇ,
ਆਹ ਕੀ ਆ?
ਕੁਛ ਨਹੀਂ ਮੰਗੇ ਭਾਈ, यही तो दवाइयाँ है।
ਆਹ ਪਖੰਡ ਕੀ ਫੜਿਆ ਹੋਇਆ? ਆਹ ਫੜੋ ਪਹਿਲਾਂ ਤਾਂ ਇਹਦੀਆਂ, ਇਹ- ਇਹੀ ਦਿਖਾ ਕੇ ਲੁੱਟਦੀਆਂ ਨੇ ਲੋਕਾਂ ਨੂੰ ਇਹ।
नहीं नहीं, दिखाया ही नहीं किसी ने, दोबारा ऑपरेशन ਦੱਸਿਆ ਹੈ, ਦਵਾਈਆਂ
ਡੇਟ ਚੈੱਕ ਕਰੋ ਇਹਦੀ ਪਹਿਲਾਂ ਦੀ। ਆਪਰੇਸ਼ਨ ਤੇਰਾ ਅਸੀਂ ਕਰਾਉਂਦੇ ਆ। ਬੋਲ ਕਾਹਦਾ ਕਰਾਉਣਾ? ਮੈਂ ਕਰਾਉਣਾ ਆਪਰੇਸ਼ਨ ਤੇਰਾ, ਬੋਲ।
ਕਰਾ ਦੇਂਗੇ
ਅਸੀਂ ਕੋਈ ਦੁਸ਼ਮਣ ਨਹੀਂ ਹੈਗੇ ਅਸੀਂ, ਪਰ ਜਿਹੜਾ ਤੁਸੀਂ ਮਾਹੌਲ ਖਰਾਬ ਕਰਦੇ ਹੋ, ਸੰਗਤ ਨੂੰ ਲੁੱਟਦੇ ਹੋ, ਉਹ ਚੀਜ਼ ਦੇ ਦੁਸ਼ਮਣ ਅਸੀਂ।
ਨਾ। ਹੁਣ ਮੈਂ ਨਹੀਂ ਆਵਾਂਗੀ ਭਾਈ, ਹੁਣ ਨਹੀਂ ਆਵਾਂਗੀ ਭਾਈ,
ਹੁਣ ਤਾਂ ਤੈਨੂੰ ਆਉਣ ਹੀ ਨਹੀਂ ਦੇਣਾ, ਹੁਣ ਤਾਂ ਤੇਰੇ ਤੇ ਪੱਕਾ ਕਾਰਵਾਈ ਹੋਊ ਤੇਰੀ ਦੀ।
ਮਜਬੂਰੀ ਵੀ ਹੁੰਦੀ ਬੱਚੇ ਦੀ। ਹੋਰ
ਮਜਬੂਰੀ ਇੱਕ ਵਾਰ ਮੈਂ ਤਾਂ ਤੈਨੂੰ ਸਮਝਾਤਾ ਸੀ। ਆਹ ਕਿਹਦੀਆਂ ਚੂੜੀਆਂ ਨੇ?
ਇਹ ਪਿੱਤਲ ਦੀਆਂ ਇੱਕੋ ਹੀ ਹੈ ਮੇਰੀਆਂ।
ਉਹ ਮੈਂ ਕਿਹਦੀਆਂ ਨੇ ਇਹ? ਤੇਰੀਆਂ ਨੇ? ਕਿੰਨੀ ਭੀਖ ਮੰਗੀ ਆ ਉਰੋਂ?
ਇੱਕ ਰੁਪਿਆ ਨਹੀਂ ਮੰਗਿਆ, ਹੁਣੇ ਆਏ ਬੱਚੇ ਦੀ ਕਸਮ, ਹੁਣੇ ਹੁਣੇ ਆਈ ਮੈਂ,
ਆ ਦੁਕਾਨ ਖੋਲੀ ਦੀ ਆ। ਮਾਤਾ ਇੱਧਰ ਆ ਜਾ, ਇੱਧਰ ਆ ਜਾ।
ਹੁਣੇ ਹੁਣੇ ਆਈ ਮੈਂ।
ਸੰਗਤ 'ਚ ਨਾ ਸ਼ਾਮਲ ਹੋ ਵੀ ਲੋਕਾਂ ਨੂੰ ਦਿਖਾਵੇਂ ਵੀ ਮੈਂ ਤਾਂ ਸੰਗਤ 'ਚ ਖੜੀ ਆ। ਮਾਤਾ ਤੂੰ ਖੜ ਜਾ, ਤੇਰੇ ਤੇ ਤਾਂ ਪਰਚਾ ਪਰਚਾ ਪਾਉਣਾ ਹੁਣ। ਤੇਰਾ ਨਾਮ ਕੀ ਆ?
कैसे कैसे देवी।
ਡੇਟ ਮਾੜੀ ਦੇਖਿਓ ਕਿਸੇ ਪਰਚੀ ਤੇ। ਖੜ ਜਾ ਮਾਤਾ। ਇਹ ਉੱਚੀ ਬੋਲ, ਨਾਮ ਕੀ ਆ ਤੇਰਾ?
कैसे देवी।
ਹੈ?
कैसे देवी।
ਕਿੱਥੇ ਦੀ ਰਹਿਣ ਵਾਲੀ ਆ?
बेटा हमारा कोई कोई ना है।
ਕਿਹੜੀ ਸਟੇਟ ਦੀਆਂ? ਯੂਪੀ, ਬਿਹਾਰ, ਕਿੱਥੇ ਦੀ ਰਹਿਣ ਵਾਲੀ?
यूपी के हैं भाई।
ਯੂਪੀ ਦੀਆਂ। ਤੇਰਾ ਕੋਈ ਹੈਗਾ ਪਰਿਵਾਰ 'ਚ?
हाँ।
ਤੈਨੂੰ ਆਸ਼ਰਮ ਭੇਜ ਦਈਏ?
भेजिए।
ਆਸ਼ਰਮ ਭੇਜ ਦਈਏ ਤੈਨੂੰ?
भेजिए।
ਬਸ ਤੈਨੂੰ ਆਸ਼ਰਮ ਭੇਜ ਦਿੰਦੇ ਆ।
ਹਿਮਾਚਲ ਜਾਣਾ ਮੈਂ ਤਾਂ, ਹਿਮਾਚਲ
ਮਾਤਾ ਤੂੰ ਅੰਬ ਸਾਹਿਬ ਗੁਰਦੁਆਰੇ ਵੀ ਮੰਗਦੀ ਆ ਭੀਖ?
ਹੁਣ ਨਹੀਂ ਆਵਾਂਗੀ ਮੈਂ, ਬਿਲਕੁਲ ਨਹੀਂ ਆਵਾਂਗੀ, ਹੁਣ ਨਹੀਂ ਆਵਾਂਗੀ, ਨਹੀਂ ਆਵਾਂਗੀ।
ਤੂੰ ਅੰਬ ਸਾਹਿਬ ਵੀ ਜਾਨੀ ਆ? ਨਹੀਂ ਨਹੀਂ, ਹਿਮਾਚਲ 'ਚ ਕੀ ਆ?
ਕਿਹਨੇ ਕਿਹਨੇ ਕਿਹਾ? ਮੇਰੀ ਝੁੱਗੀ ਤੋੜ ਦਿੱਤੀ ਹੈ, ਸਮਾਨ ਪਿਆ ਮੇਰਾ।
ਹਿਮਾਚਲ 'ਚ ਵੀ ਜਗ੍ਹਾ ਹੈਗੀ ਐ ਇਹਦੀ, ਚੰਡੀਗੜ੍ਹ ਅਠੱਤੀ ਸੈਕਟਰ 'ਚ ਵੀ ਆ ਜਗ੍ਹਾ।
ਉਹ ਕੰਮ ਕਰਨੇ ਨੂੰ ਜਾਂਦੇ ਆ, ਜ- ਘਰ ਕਿੱਥੇ ਹੈਗਾ? ਕੰਮ ਕਰਨੇ ਨੂੰ ਜਾਂਦੇ, ਫੜੀ ਲਗਾਉਂਦੇ ਭਾਈ।
ਕਿਹੜਾ ਕੰਮ ਕਰਦੀ ਆ ਤੂੰ? ਇੱਧਰ ਹੋ ਜਾ, ਉਹ ਜਗ੍ਹਾ ਕੰਮ ਕਰਨ ਦੇ ਮਿਹਨਤ ਕਰਦੇ ਨੇ। ਮਾਤਾ ਗੱਲ ਸੁਣ, ਤੂੰ ਅੰਬ ਸਾਹਿਬ ਗੁਰਦੁਆਰੇ ਵੀ ਮਾਹੌਲ ਖਰਾਬ ਕਰਦੀ ਆ। ਉਹ ਬਾਬੇ ਜਸਵੀਰ ਨੇ ਮੈਨੂੰ ਕਈ ਵਾਰ ਆਦੇ ਕਰਾਂ ਫੋਨ ਉਹਨੂੰ, ਕਰਾਂ ਫੋਨ ਉੱਥੇ ਸੇਵਾਦਾਰ ਨੂੰ?
ਕਰ ਕਰ ਲੈ ਭਾਈ, ਮੈਂ ਤਾਂ ਕਦੇ ਗਈ ਨਹੀਂ ਉਧਰ।
ਖੜ ਜਾ ਇੱਕ ਮਿੰਟ। ਹਿਮਾਚਲ ਵਾਲੀ ਉਹਨੇ ਮੈਨੂੰ ਦੱਸਿਆ।
ਨਾ ਨਾ, ਮੈਂ ਤਾਂ ਕਦੇ ਗਈ ਨਹੀਂ ਉਧਰ, ਮੈਂ ਤਾਂ ਸੋਲੰਗ ਰਹਿੰਦੀ
ਤੂੰ ਹਿਮਾਚਲ ਵਾਲੀ ਕਿਹਾ ਨਹੀਂ ਉਹਨੇ ਵੀ ਹਿਮਾਚਲ ਤੋਂ ਆ ਮੈਂ?
ਹਾਂ। ਮੈਂ ਸੋਲੰਗ ਤੇ ਆ ਰਹਿੰਦੀ ਹੈ, ਸੋਲੰਗ ਤੇ
ਸੋਲਨ ਦੀ ਰਹਿਣ ਵਾਲੀਆਂ ਤੂੰ?
ਸੋਲੰਗ ਹੈ, ਉਧਰ ਕਮਾਉਣ ਵਾਸਤੇ ਜਾਂਦੇ, ਫੜੀ ਲਗਾਉਂਦੀ ਮੈਂ, ਕਸਮ ਦੀ ਗੱਲ ਬਾਬੇ ਦੀ ਕਸਮ।
ਉਰੇ ਤਾਂ ਕਦੇ ਫੜੀ ਦੇਖੀ ਨਹੀਂ, ਨਾ ਤੈਨੂੰ ਸੁਹਾਣਾ ਸਾਹਿਬ ਫੜੀ ਲਾਉਂਦੀ ਨੂੰ ਦੇਖਿਆ, ਨਾ ਕਦੇ ਹੋਰ ਗੁਰਦੁਆਰੇ ਭੀਖ ਮੰਗਦੀ ਨੂੰ ਦੇਖਦੇ ਆ।
ਉਰੇ ਨਹੀਂ, ਹੁਣ ਨਹੀਂ, ਮੈਂ ਨਹੀਂ ਮੰਗਦੀ ਭੀਖ। ਜਦੋਂ ਦਾ ਆਪਰੇਸ਼ਨ ਹੋਇਆ ਨਾ, ਕਦੇ ਕਦੇ ਐਤਵਾਰ ਨੂੰ ਆ ਜਾਂਦੀ, ਨਹੀਂ ਆਂਦੀ ਮੈਂ ਹੈਗੇ। ਹੁਣ ਨਹੀਂ, ਬਿਲਕੁਲ ਨਹੀਂ ਆਵਾਂਗੀ ਮੈਂ।
ਮਾਤਾ ਤੈਨੂੰ ਮੈਂ ਉਦੋਂ ਪਹਿਲੀ ਵਾਰ ਕਹਿਤਾ ਸੀਗਾ, ਤੈਨੂੰ ਮੈਂ ਕਿਹਾ ਸੀ ਨਾ ਵੀ ਜੇ ਦੁਬਾਰੇ ਮਿਲ ਗਈ ਅਸੀਂ ਕਾਰਵਾਈ ਕਰਾਂਗੇ, ਕਿਹਾ ਸੀ ਨਾ?
ਨਹੀਂ, ਹੁਣ ਨਹੀਂ ਆਵਾਂਗੀ।
ਤੂੰ ਵੀਡੀਓ 'ਚ ਵੀ ਕਿਹਾ ਸੀ ਵੀ ਜੇ ਦੁਬਾਰੇ ਕੋਈ ਮਿਲ ਗਈ ਭੀਖ ਮੰਗਦੀ ਜੋ ਮਰਜ਼ੀ ਕਾਰਵਾਈ ਕਰ ਲਿਓ।
ਹੁਣ ਜੋ ਮਰਜ਼ੀ ਕਰੇ ਮੈਨੂੰ, ਹੁਣ ਹੁਣ ਤੇ ਜਾਣੇ ਦੇ, ਫਿਰ ਨਹੀਂ ਆਉਂਗੀ ਮੈਂ।
ਦੋ ਹਾਂ,
ਕਿਹਦੀ ਗਾਰੰਟੀ ਪਵਾਉਣੀ ਆ? ਚੱਲ ਗਾਰੰਟੀ ਪਵਾ ਦੇ ਕਿਸੇ ਦੀ, ਛੱਡ ਦਿੰਨੇ ਆ। ਕਿਹਦੀ ਜ਼ਿੰਮੇਵਾਰੀ?
ਮੈਨੂੰ ਦੁਬਾਰਾ ਦੇਖ ਲੈਣਾ ਤਾਂ ਮੇਰਾ ਘਰ ਕੈਂਸਲ ਕਰ ਦੀ।
ਮੈਂ ਕੀ ਕੈਂਸਲ? ਮੈਂ ਉੱਥੇ ਗਵਰਨਰ ਲੱਗਿਆ ਹੋਇਆ, ਕੈਂਸਲ ਕਰ ਦਵਾਂ ਘਰ ਤੇਰਾ, ਦੱਸ।
और और क्या करे, और क्या गारंटी ਦੇਵਾਂ ਮੈਂ?
ਹਾਂ, ਗੱਲਾਂ ਦੇਖ ਲੈ। ਮਾਤਾ ਗੱਲ ਸੁਣ, ਗਾਰੰਟੀ ਕਿਹਦੀ ਪਵਾਉਣੀ ਆ ਵੀ ਦੁਬਾਰੇ ਭੀਖ ਨਹੀਂ ਮੰਗੇਗੀ?
ਹੂੰ ਜਿਹਦੀ ਮਰਜ਼ੀ ਗਾਰੰਟੀ ਪਵਾ ਲੈ ਭਾਈ, ਮੈਂ ਨਹੀਂ ਆਵਾਂਗੀ ਦੁਬਾਰਾ।
ਕਿਹਦੀ? ਭਗਵੰਤ ਮਾਨ ਦੀ ਪਵਾ ਦੇਂਗੀ?
ਹੈ,
ਭਗਵੰਤ ਮਾਨ ਦੀ ਆਪੇ ਕਹਿੰਦੇ ਜਿਹਦੀ ਮਰਜ਼ੀ ਪਵਾ ਲਾ।
ਹਾਂ, ਆਪੇ ਕਹਿੰਦੀ ਤੂੰ ਜਿਹਦੀ ਗਾਰੰਟੀ ਪਾਲਾ।
ਮੈਂ ਦੁਬਾਰਾ ਨਹੀਂ ਆਵਾਂਗੀ, ਕਸਮ ਨਾਲ, ਬੱਚੇ ਦੀ ਕਸਮ ਕਹਿ ਰਹੀ, ਮੈਂ ਦੁਬਾਰਾ ਨਹੀਂ ਆਵਾਂਗੀ।
ਨਹੀਂ ਕੋਈ ਗਾਰੰਟੀ ਘਰੇ ਗੱਲ ਕਰਾ ਦੇ, ਆਪਣੇ ਜਵਾਕਾਂ ਨਾਲ ਗੱਲ ਕਰਾ ਦੇ।
ਗੱਲ ਤਾਂ ਜੀ ਜਿਹੜੀਆਂ ਇਹ ਭੀਖ ਮੰਗਦੀ ਏ, ਇਹਨਾਂ ਨੂੰ ਕਿਹਾ ਵੀ ਤੁਸੀਂ ਭੀਖ ਨਾ ਮੰਗੋ, ਵੀ ਤੁਹਾਨੂੰ ਆਸ਼ਰਮਾਂ ਛੱਡਦੇ ਆ, ਉੱਤੇ ਸਾਰਾ ਮੰਜਾ ਬਿਸਤਰਾ ਮਿਲੂਗਾ, ਦਾਲ ਫੁਲਕਾ ਮਿਲੂਗਾ, ਦਵਾਈ ਬੂਟੀ ਮਿਲੂਗੀ, ਪਰ ਆਹ ਕੰਮ ਗੁਰੂ
ਹਾਂ, ਦਵਾਖਾਨਾ
ਤੈਨੂੰ ਆਸ਼ਰਮ ਭੇਜ ਦਿੰਨੇ ਆ ਫਿਰ ਅੱਜ।
ਘਰਾਂ ਵਿੱਚ ਨਹੀਂ ਚੱਲਣਾ ਹੈਗਾ। ਇਹਨਾਂ ਨੂੰ ਬਾਰ-ਬਾਰ ਵਾਰਨਿੰਗ ਦੇਣੇ ਦੇ ਬਾਵਜੂਦ ਵੀ
ਆਹ ਦੇਖ ਲਓ, ਘਰ 'ਚ ਕਹਿੰਦੇ ਕਮਾਈ ਵਾਲਾ ਕੋਈ ਹੈ ਨਹੀਂ, ਆਸ਼ਰਮ ਜਾਣਾ। ਨੀਚੇ ਭੇਜਦੀ ਆਸ਼ਰਮ।
ਨਾ,
ਆਹ ਦੇਖ ਲਓ ਤੁਹਾਡੇ ਸਾਹਮਣੇ ਉਹ
ਇਹਦੀ ਅਠੱਤੀ ਸੈਕਟਰ 'ਚ ਜਗ੍ਹਾ ਜੀ, ਅਠੱਤੀ ਸੈਕਟਰ
ਨਹੀਂ ਜਾਣਾ।
ਜਗ੍ਹਾ ਏ।
'ਚ ਕੋਠੀ ਆ, ਵੈਸੇ ਮੰਨਦੀ ਨਹੀਂ ਹੈਗੀ, ਕੋਠੀ ਆ ਉੱਥੇ ਮਿਲੀ ਹੋਈ।
ਹਾਂ,
ਕੋਠੀ ਕਿਆ ਕੋਠੀ ਹੈ, ਇੱਕ ਮਕਾਨ ਹੈਗਾ, ਇੱਕ ਮਕਾਨ ਚ ਰਹਿੰਦੇ।
ਹਿਮਾਚਲ 'ਚ ਵੀ ਜਗ੍ਹਾ ਇਹਦੀ ਤੁਹਾਡੀ ਹੈਗੀ ਆ ਅਠੱਤੀ ਸੈਕਟਰ 'ਚ। ਆਪਾਂ ਬਾਪੂ ਜੀ, ਚਾਹੇ ਮੈਂ ਆ ਜੇ ਤੁਸੀਂ, ਆਪਾਂ ਕਿਰਾਏ ਤੇ ਨਹੀਂ ਲੈ ਸਕਦੇ ਉੱਥੇ।
ਨਹੀਂ ਲੈ ਸਕਦੇ ਬਿਲਕੁਲ ਜੀ, ਬਿਲਕੁਲ ਬਿਲਕੁਲ।
ਪੱਚੀ ਤੀਹ ਹਜ਼ਾਰ ਕਿਰਾਇਆ ਉੱਥੇ ਮਹੀਨੇ ਦਾ।
ਬਾਬਾ ਜੀ, ਇੰਦਰਾ ਗਾਂਧੀ ਦੇ ਬਾਰੇ ਤੇ ਮਿਲੇ ਹੋਏ
ਜਾਂ ਤੇਰੇ ਰੱਬ ਨੇ ਬਥੇਰਾ ਕੁਝ ਦਿੱਤਾ।
ਉਹ ਬੇਬੇ ਰਹਿਣ ਦੇ ਤੂੰ ਇੰਦਰਾ ਗਾਂਧੀ ਦੀ।
ਮੈਨੂੰ,
ਤੂੰ ਜਿਹੜੀ ਮੈਂ ਤੈਨੂੰ ਗੱਲ ਕਰਦਾ, ਤੈਨੂੰ ਜਿਹੜੀ
ਆ ਤੂੰ ਉਹ ਪਿਛਲਿਆਂ ਨਾਲ ਸਵੇੜ ਦੁਕਾਨ
ਹੋਰ ਤਾਂ ਕੋਈ ਕੋਠੀ ਨਹੀਂ ਹੈਗੀ।
ਗੱਲ ਕਹੀ ਆ ਤੈਨੂੰ
ਤੁਸੀਂ ਆ ਕਰੇ ਭਾਈ, ਗਲਤੀ ਮਲਤੀ ਮਾਫ ਕਰੋ, ਗੱਲ ਖਤਮ ਹੋ ਗਈ।
ਗਲਤੀ ਬਾਪੂ ਜੀ ਇੱਕ ਵਾਰ
ਮੈਂ ਗਲਤੀ ਮਾਫ ਕਰ
ਹਾਂ, ਮਾਫੀ ਮਾਫ
ਸੁਹਾਣਾ ਸੁਹਾਣਾ ਸਾਹਿਬ ਤੋਂ ਇੱਕ ਵਾਰ ਭਜਾਈ ਆ,
ਸੁਹਾਣਾ ਸਾਹਿਬ ਵੀ ਫਿਰਦੇ।
ਅੱਗੇ ਬਾਤ ਨਾ ਕਰੀ।
ਹਾਂ
ਇੱਕ ਵਾਰ ਗਲਤੀ ਮਾਫ ਕੀਤੀ ਹੋਈ ਆ ਇਹਦੀ,
ਨਾ ਆਵੇਂਗੇ, ਨਹੀਂ ਆਵੇਂਗੇ,
ਹਾਂ,
ਇਹ ਦੂਜੀ ਵਾਰ ਫੜੀ ਅੱਜ ਅਸੀਂ,
ਨਹੀਂ ਆਵੇਂਗੇ ਤੇਰੇ ਮਾਂ ਵਰਗੇ, ਨਹੀਂ ਆਵਾਂਗੇ ਦੁਬਾਰਾ, ਨਹੀਂ
ਨਾ ਆ ਨਹੀਂ ਕਰਨਾ ਚਾਹੀਦਾ ਨਾ।
ਦੂਜੀ ਵਾਰ ਫੜੀ ਆ।
ਆਵਾਂਗੇ,
ਆਹ ਜਿਹੜਾ ਨਹੀਂ
ਇੱਕ ਵਾਰ ਅਸੀਂ ਛੱਡ ਦਿੰਨੇ ਆ।
ਨਹੀਂ ਆਵਾਂਗੇ,
ਉਹ ਦੇਖੋ, ਉਹ ਬੀਬੀ ਇੱਕ ਪਹਿਲੀ ਵਾਰ ਫੜੀ ਆ, ਉਹਨੂੰ ਜ਼ਿਆਦਾ ਕੋਈ ਕਿਹਾ ਨਹੀਂ, ਸਮਝਾ ਕੇ ਛੱਡਤੀ ਅਸੀਂ, ਪਹਿਲੀ ਵਾਰ ਛੱਡ ਦਿੰਨੇ ਆ।
ਮੈਂ ਕਹਾ ਬਾਤ ਤੇ ਸੋਚ ਲੈ ਹੁਣ।
ਨਹੀਂ ਆਵਾਂਗੇ,
ਸਮਝਿਆ ਕਰੋ ਗੱਲ ਨੂੰ। ਨਿਕਲ ਕਰੀ ਜਿਹੜਾ ਕਲੂਣਾ ਕਲੂਣਾ ਬਾਬਾ ਇਹ ਤਾਂ ਕਰੋ।
ਨਹੀਂ ਆਣਾ ਮੈਂ ਦੁਬਾਰਾ।
ਮਾਤਾ ਫਿਰ ਐਂ ਕਰ, ਆ ਇੱਧਰ ਧਾਰਮਿਕ ਸਥਾਨ ਆ ਨਾ, ਚੱਲ ਤੂੰ ਸਾਡੀਆਂ ਬੇਬਿਆਂ ਵਰਗੀ ਆ, ਠੀਕ ਆ, ਤੈਨੂੰ ਤਾਂ ਨਹੀਂ ਸ਼ਰਮ ਹੈਗੀ ਆ, ਸਾਨੂੰ ਸ਼ਰਮ ਹੈਗੀ ਆ।
ਹਾਂ ਹਾਂ ਹਾਂ, ਤੁਹਾਨੂੰ ਹੂੰ
ਉੱਥੇ ਸੱਤ ਵਾਰ ਲਕੀਰਾਂ ਕੱਢ ਕੇ ਕਹਿ ਦੇ ਨੱਕ ਨਾਲ ਵੀ ਮੈਂ ਅੱਜ ਤੋਂ ਬਾਅਦ ਭੀਖ ਨਹੀਂ ਮੰਗਦੀ।
ਭੀਖ ਨਹੀਂ ਮੰਗਦੀ।
ਚੱਲ ਅਸੀਂ ਉਹ ਤੇ ਛੱਡ ਦਿੰਨੇ ਆ, ਅਸੀਂ ਆਪਣੇ ਤੇ ਨਹੀਂ, ਅਸੀਂ ਉਹ ਤੇ ਛੱਡ ਦਿੰਨੇ ਆ, ਉਹ ਤੇਰੇ ਨਾਲ ਨਿਬੜੂ ਫਿਰ ਆਪੇ।
ਹਾਂ,
ਜਾਂ ਉੱਥੇ ਸੱਤ ਵਾਰ ਲਕੀਰਾਂ ਕੱਢ ਦੇ।
ਉਹ ਅਕਾਲ ਪੁਰਖ ਵਾਹਿਗੁਰੂ ਆਪੇ ਦੇਖੂਗਾ, ਪਰ ਚੱਲ ਕਰ।
ਹਾਂ, ਫਿਰ ਜੇ ਸਾਨੂੰ ਟੱਕਰ ਗਈ ਫਿਰ ਦੱਸਾਂ, ਉਹ ਵੀ ਫੜਦੇ ਆ, ਕੋਈ ਨਹੀਂ।
ਇੱਕ ਦੋ ਹੋ ਉੱਥੇ ਬੈਠੇ ਆ ਵੀਰ, ਉਹ ਉੱਥੇ ਨੂੰ ਬੈਠੀ ਆ,
ਆ ਇਹਦੇ ਕਰਦੀ ਆ ਕਾਰਵਾਈ ਪੂਰੀ ਕਰ, ਇੱਥੇ ਲਕੀਰਾਂ ਕੱਢ ਦੇ,
ਕੱਢ ਲੱਗੀ ਦਾ
ਇੱਥੇ ਹੀ ਕੱਢ ਦੇ ਬਸ ਦਰ ਤੇ।
ਪੈਸੇ ਜਾਂ ਗੱਲੇ ਮੈਂ ਪਵਾ ਦੋ ਜਿਹੜੇ ਹੈਗੇ ਆ।
ਪੈਸੇ ਤਾਂ ਹਜੇ ਕਹਿੰਦੀ ਮੈਂ ਦੁਕਾਨ ਖੋਲੀ ਹੋਈ ਸੀਗੀ,
ਅੱਛਾ
ਮੂਰੇ ਦੀ ਬਣਾ ਦੇ। ਇਹ ਦੂਜੀ ਵਾਰ ਫੜੀ ਆ ਜੀ, ਤਾਂ ਨਹੀਂ ਸਾਡਾ ਦਿਲ ਨਹੀਂ ਕਰਦਾ ਜੇ ਬਜ਼ੁਰਗਾਂ ਤੋਂ ਐ ਲਕੀਰਾਂ ਕਢਾਉਣ ਨੂੰ, ਪਰ ਇਹ ਦੂਜੀ ਵਾਰ ਫੜੀ ਆ। ਕਹਿ ਦੇਗਾ ਅੱਜ ਤੋਂ ਬਾਅਦ ਭੀਖ ਨਹੀਂ ਮੰਗਦੀ।
ਅੱਜ ਤੋਂ ਬਾਅਦ ਭੀਖ ਨਹੀਂ ਮੰਗੇ ਬਾਬਾ ਜੀ, ਮੈਨੂੰ ਮਾਫ ਕਰੀ।
ਗੱਲ ਖਤਮ।
ਜਾ ਤੁਰ ਜਾ ਮਾਤਾ, ਹੁਣ
ਠੀਕ ਆ ਗੱਲ, ਠੀਕ ਆ।
ਰਾਮ ਰਾਮ ਕਰੋ, ਰੋਟੀ ਮਿਲਦੀ ਸਭ, ਰੋਟੀ ਮਿਲਦੀ ਕਿ ਨਹੀਂ ਮਿਲਦੀ?
ਸੁਧਰ ਜੀ।
ਰੋਟੀ ਮਿਲਦੀ ਆ?
ਜੇ ਨਹੀਂ ਮਿਲਦੀ ਤਾਂ ਵੀ ਦੱਸ ਦੇ, ਸਾਡੀ ਕੋਈ ਦੁਸ਼ਮਣੀ ਨਹੀਂ, ਤੇਰੀ ਰੋਟੀ ਦਾ ਹੱਲ ਕਰ ਦਿੰਨੇ ਆ।
ਮੈਂ ਤਾਂ ਚੰਗੀ ਖਾਸੀ ਕਬਾੜ ਚੁੱਕਦੀ ਸੀ ਭਾਈ, ਪੈਸੇ ਗੋਡਿਆਂ ਦੇ ਕਰਕੇ।
ਮਾਤਾ, ਮਿਹਨਤ ਜੇ ਤੂੰ ਕਬਾੜ ਚੁੱਕਦੀ ਹੁੰਦੀ, ਸਾਡੇ ਲਈ ਬਹੁਤ ਸਤਿਕਾਰ ਤੀ ਤੇਰੇ ਲਈ ਆਪਣੇ ਦਿਲ 'ਚ।
ਵਧੀਆ ਦੀ, ਹਾਂ ਬਿਲਕੁਲ,
ਆਰਾ- ਆਰਾਮ ਰਾਮ
ਮਿ-
ਮਿਹਨਤ ਤਾਂ ਕਰਦੀ ਸੀ।
ਕਰੋ।
ਮਿਹਨਤ ਕਰਨੇ ਵਾਲੇ ਦਾ ਅਸੀਂ ਬਹੁਤ ਸਤਿਕਾਰ ਕਰਦੇ ਆ, ਪਰ
ਹਾਂ, ਸਰਕਾਰ ਕਰ ਕੋਈ ਵੀ ਕੰਮ
ਇਹ
ਜਿਹੜੇ ਆ ਤੁਸੀਂ, ਹਾਂ
ਹੋਵੇ।
ਉਧਰ ਖੇੜ 'ਚ ਬਿਜਲੀ ਫਾਰਮ ਵਾਲੇ ਨੂੰ ਕਿਸੇ ਨੂੰ ਪੁੱਛ ਲਈ, ਮੈਂ ਉਧਰ ਹੀ ਰੱਖਦੀ ਕਬਾੜ ਚੁੱਕ।
ਮਾਤਾ, ਹੁਣ ਨਾ ਇਹ ਕੰਮ ਕਰੀ ਦੁਬਾਰੇ, ਫਿਰ ਸਾਡੇ
ਨਹੀਂ ਆਉਂਦਾ।
ਨਾ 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 ਨਾ, ਹੁਣ ਨਾ ਕਰੀ ਬਿਲਕੁਲ।
ਸਾਡੇ ਤੋਂ ਕੋਈ ਉਮੀਦ ਨਾ ਤਰਸ ਦੀ ਰੱਖੀ।
ਸਹੀ ਗੱਲ ਆ ਵੀਰ ਦੀ, ਸਹੀ ਗੱਲ।